ਟੀਮ ਵੱਲੋਂ ਹਨਾ, ਅੱਜ ਸਾਡੇ ਕੋਲੇ ਸਪੈਸ਼ਲ ਗੈਸਟ ਪਹੁੰਚੇ ਹੋਏ ਸੀ, ਬਾਈ ਭਰਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਠੀਕ ਹੀ ਹੋਵੋਗੇ ਮੇਰੇ ਹਿਸਾਬ ਨਾਲ ਤਾਂ, ਅਸੀਂ ਵੀ ਠੀਕ ਹੀ ਹਾਂ।
ਤੇ ਇੱਕ ਹੋਰ ਸ਼ਖਸੀਅਤ ਨੂੰ ਤੁਹਾਨੂੰ ਅਸੀਂ ਰੂਬਰੂ ਕਰਾਂ, ਮੱਘਰ ਸਿੰਘ ਦੇ ਨਾਂ ਦੇ ਨਾਲ ਜਾਣਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ?
ਤੇ ਮਤਲਬ ਕਿ ਥੋੜ੍ਹਾ ਜਿਹਾ ਸ਼ਡਿਊਲ ਬਿਜੀ ਚੱਲਦਾ ਪਿਆ, ਜਿਹਦੇ ਕਰਕੇ ਵੀਡੀਓ ਨਹੀਂ ਆ ਪਾਈ। ਅੱਜ ਪਾਣੀ ਸੀ, ਆਪਾਂ ਨੇ ਪਬਲਿਕ ਕਰਨੀ ਸੀ ਤੇ ਨਹੀਂ ਆਈ। ਤੁਹਾਨੂੰ ਦਿਖਾ ਦੇਣਾ ਮੈਂ, ਉਹ ਦੇਖੋ, ਉਹ ਕੰਮ ਚੱਲਣ ਲੱਗ ਰਿਹਾ ਆਪਣਾ ਐਡੀਟਿੰਗ ਦਾ। ਤੇ ਜਿਹੜੇ ਪ੍ਰੋਜੈਕਟ ਬਸ ਜਿੱਦਾਂ ਤੁਸੀਂ ਹੁਣ ਸਪੋਰਟ ਕਰ ਰਹੇ ਹੋ, ਐਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਅਸੀਂ ਨਾ ਯਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਐਵਰੀ ਟਾਈਮ ਹੈ ਨਾ ਵੀ ਤੁਹਾਡੇ ਇੰਟਰਟੇਨਮੈਂਟ ਨੂੰ ਅਸੀਂ ਵੀ ਹੋਰ ਵਧੀਆ ਤੋਂ ਵਧੀਆ ਤਰੀਕੇ ਨਾਲ ਪੇਸ਼ ਕਰੀਏ।
ਗੂੜਾ ਕਰੀਏ।
ਤੇ ਜਿਹਦੇ ਕਰਕੇ ਆ ਵੀ ਥੋੜ੍ਹਾ ਜਿਹਾ ਵਕਤ ਲੱਗ ਜਾਂਦਾ ਹੈ ਨਾ ਇਹ ਚੈੱਕ ਦੇਖ।